ਜਿਹੜੇ ਵੀ ਰੂਪ ਵਿੱਚ ਪਰਮੇਸ਼ਰ ਜੀ ਆਏ, ਸੰਗਤ ਜੀ ਰੂਪ ਵੱਖਰਾ ਸੀ ਪਰ ਆਏ ਜਗਤ ਨੂੰ ਤਾਰਨ ਵਾਸਤੇ ਸਨ। ਤੇ ਗੁਰਬਾਣੀ ਦੇ ਅੰਦਰ ਵੀ ਮਹਾਰਾਜ ਨੇ ਬਚਨ ਕਿਹਾ, ਸਤਜੁਗ ਤੈ ਮਾਣਿਓ ਛਲਿਓ ਬਲ ਬਾਵਨ ਪਾਇਓ, ਤ੍ਰੇਤੈ ਤੈ ਮਾਣਿਓ ਰਾਮ ਰਘੁਵੰਸ਼ ਕਹਾਇਓ, ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ। ਇੱਕ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਨੀ ਹੈ ਗੁਰੂ, ਕਈ ਗੱਲਾਂ ਅਸੀਂ ਆਪਣੇ ਕੋਲੋਂ ਬਣਾ ਕੇ ਕਹਿ ਦਿੰਨੇ ਆ, ਆਪਣੇ ਕੋਲੋਂ। ਕਿਸੇ ਗ੍ਰੰਥ ਵਿੱਚ, ਸਾਡੇ ਸਭ ਤੋਂ ਵੱਡੇ ਗ੍ਰੰਥਾਂ ਦੇ ਮਹਾਗ੍ਰੰਥ ਧੰਨ ਗੁਰੂ ਗ੍ਰੰਥ ਸਾਹਿਬ ਜੀ, ਆਪਾਂ ਉਹਨਾਂ ਤੋਂ ਮੱਤ ਕਈ ਵਾਰੀ ਨਹੀਂ ਲੈਂਦੇ ਜਾਂ ਸਾਨੂੰ ਉਹਨਾਂ ਗਿਆਨ ਨਹੀਂ ਹੁੰਦਾ। ਤੇ ਮੇਰੀ ਕਹਿਣ ਦੀ ਗੱਲ ਦਾ ਭਾਵ ਇਹ ਵੀ ਨਹੀਂ ਸਮਝਣਾ ਵੀ ਮੈਨੂੰ ਬਹੁਤਾ ਗਿਆਨ ਹੈ, ਇਹ ਵੀ ਨਹੀਂ ਮੈਂ ਤੁਹਾਨੂੰ ਕਹਿ ਰਿਹਾ ਵੀ ਮੈਨੂੰ ਬਹੁਤਾ ਗਿਆਨ ਹੈ, ਮੈਂ ਤੁਹਾਨੂੰ ਇਹ ਨਹੀਂ ਕਹਿ ਰਿਹਾ, ਪਰ ਜਿੰਨਾ ਕੁ ਹੈ ਮੈਂ ਤੁਹਾਨੂੰ ਬੇਨਤੀ ਕਰਦਾ। ਸੰਗਤ ਜੀ, ਕਈ ਵਾਰੀ ਨਾ ਜਦੋਂ ਦੁਸ਼ਹਿਰੇ ਦਾ ਟਾਈਮ ਨਜ਼ਦੀਕ ਆਉਂਦਾ, ਦੁਸ਼ਹਿਰੇ ਦਾ, ਉਦੋਂ ਬੜੇ ਲੋਕੀ ਗੱਲਾਂ ਕਰਦੇ। ਹੁਣ ਜਿਵੇਂ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਅੱਜ ਕੱਲ੍ਹ ਤੇ ਹਰ ਬੰਦਾ ਪੱਤਰਕਾਰ ਹੈ। ਵੇਖੋ, ਘਰ ਵਿੱਚ ਬੈਠਾ ਬੰਦਾ ਪੱਤਰਕਾਰ ਹੈ। ਅੱਗੇ ਤੇ ਜਾਣਾ ਪੈਂਦਾ ਸੀ ਅਖਬਾਰ 'ਚ ਇਸ਼ਤਿਹਾਰ ਦੇਣ ਵਾਸਤੇ, ਹੁਣ ਉਹ ਕੰਮ ਖਤਮ। ਤੇ ਅੱਜ ਤੇ ਘਰ ਬੈਠੇ ਬੰਦਾ ਇਸ਼ਤਿਹਾਰ ਲਾ ਦਿੰਦਾ, ਵੇਖੋ ਬੜੇ ਦੂਰ ਦੂਰ ਤੱਕ ਜਾਂਦਾ ਹੈ। ਜਦੋਂ ਦੁਸ਼ਹਿਰੇ ਦਾ ਟਾਈਮ ਨੇੜੇ ਆਉਂਦਾ ਤੇ ਬੜੇ ਲੋਕੀ ਉਦੋਂ ਭਗਵਾਨ ਰਾਮਚੰਦਰ ਜੀਆਂ ਦੇ ਵਿਰੋਧ ਵਿੱਚ ਪੋਸਟਾਂ ਪਾਉਂਦੇ ਕਈ ਲੋਕ, ਤੇ ਰਾਵਣ ਨੂੰ ਉਹ ਚੰਗਾ ਕਹਿੰਦੇ, ਰਾਮਚੰਦਰ ਜੀਆਂ ਨੂੰ ਮੰਦਾ ਬੋਲਦੇ ਐ। ਤੇ ਤੁਸੀਂ ਵੀ ਇਹ ਸੁਣਿਆ ਹੋਏਗਾ। ਚਲੋ ਆਪੋ ਆਪਣੀ ਮੱਤ ਹੈ ਜੀ ਕਿਸੇ ਦੀ, ਆਪਾਂ ਸਾਰਿਆਂ ਨੂੰ ਇੱਕ ਲਾਈਨ ਤੇ ਨਹੀਂ ਲੈ ਕੇ ਆ ਸਕਦੇ, ਪਰ ਆਪਾਂ ਬੇਨਤੀ ਕਰ ਸਕਦੇ ਹਾਂ ਗੁਰਬਾਣੀ ਦੀ ਰੋਸ਼ਨੀ ਦੇ ਅੰਦਰ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਇੱਕ ਵੀ ਅੱਖਰ ਇਦਾਂ ਦਾ ਨਹੀਂ ਲਿਖਿਆ ਮਹਾਰਾਜ ਨੇ, ਇੱਕ ਵੀ ਸ਼ਬਦ ਨਹੀਂ ਲਿਖਿਆ, ਇੱਕ ਵੀ ਪੰਕਤੀ ਨਹੀਂ ਲਿਖੀ ਜਿਹਦੇ ਆਧਾਰ ਤੇ ਤੁਸੀਂ ਕਹਿ ਸਕਦੇ ਹੋਵੋ ਕਿ ਮਹਾਰਾਜ ਨੇ ਰਾਵਣ ਨੂੰ ਕੋਈ ਬਹੁਤ ਪਵਿੱਤਰ ਆਤਮਾ ਕਿਹਾ। ਇੱਕ ਵੀ ਤੁਸੀਂ ਪੰਕਤੀ, ਇੱਥੇ ਗ੍ਰੰਥੀ ਸਿੰਘ ਵਏ ਆ, ਬੜੇ ਵਿਦਵਾਨ ਸਿਆਣੇ ਸਾਰੇ ਤੁਸੀਂ, ਜਿੱਥੇ ਵੀ ਕਿਤੇ ਮਹਾਰਾਜ ਨੇ ਰਾਵਣ ਦਾ ਜ਼ਿਕਰ ਕੀਤਾ, ਕਿਤੇ ਮਹਾਰਾਜ ਨੇ ਇਹ ਨਹੀਂ ਕਿਹਾ ਵੀ ਉਹ ਬਹੁਤ ਵੱਡਾ ਧਰਮਾਤਮਾ ਸੀ, ਕਿਤੇ ਨਹੀਂ ਮਹਾਰਾਜ ਨੇ ਕਿਹਾ ਵੀ ਉਹ ਦੇਵਤਾ ਸੀ, ਕਿਤੇ ਨਹੀਂ ਕਿਹਾ ਮਹਾਰਾਜ ਨੇ ਵੀ ਉਹ ਭਗਵਾਨ ਦਾ ਰੂਪ ਸੀ। ਸਗੋਂ ਰਾਮਚੰਦਰ ਮਹਾਰਾਜ ਜੀ ਦੇ ਬਾਰੇ ਵਿੱਚ ਉਹਨਾਂ ਨੇ ਵਚਨ ਜ਼ਰੂਰ ਕਹੇ ਆ ਗੁਰੂ ਗ੍ਰੰਥ ਸਾਹਿਬ ਜੀਆਂ ਨੇ। ਆ ਲਿਖਿਆ, ਮੈਂ ਜੋ ਬੋਲਿਆ ਗੁਰਬਾਣੀ 'ਚ ਲਿਖਿਆ, ਜੋ ਬੋਲਿਆ ਤੁਸੀਂ ਸੁਣਿਆ।
ਤ੍ਰੇਤੈ ਤੈ ਮਾਣਿਓ ਰਾਮ ਰਘੁਵੰਸ ਕਹਾਇਓ। ਭੱਟ ਸਾਹਿਬ ਕਹਿੰਦੇ ਨੇ ਜਦੋਂ ਤ੍ਰੇਤੇ ਵਿੱਚ ਤੁਸੀਂ ਆਏ ਪ੍ਰਮਾਤਮਾ ਜੀ, ਤੂੰ ਹੀ ਸੈਂ ਭਗਵਾਨ ਸ਼੍ਰੀ ਰਾਮਚੰਦਰ ਜੀ ਦਾ ਅਵਤਾਰ ਧਾਰ ਕੇ ਆਏ, ਮਤਲਬ ਸੋਭਾ ਹੋਈ ਹੈ ਨਾ। ਤੇ ਸਾਧ ਸੰਗਤ ਜੀ, ਕਈ ਉੱਥੇ ਅਣਜਾਣ ਤੇ ਭੁੱਲੜ ਵੀਰ ਗੁਰਬਾਣੀ ਦੇ ਉਲਟ ਵਿਰੋਧ 'ਚ ਪ੍ਰਚਾਰ ਕਰਦੇ ਆ। ਉਹਨਾਂ ਨੂੰ ਗਿਆਨ ਨਹੀਂ, ਮਤਲਬ ਉਹਨਾਂ ਨੂੰ ਸੋਝੀ ਨਹੀਂ। ਇਹ ਨਹੀਂ ਵੀ ਉਹ ਗੁਰਬਾਣੀ ਦਾ ਜਾਣ ਬੁੱਝ ਕੇ ਨਿਰਾਦਰ ਕਰਦੇ ਆ, ਐਸੀ ਬਾਤ ਨਹੀਂ। ਮਹਾਰਾਜ ਨੇ ਰਾਮਚੰਦਰ ਜੀਆਂ ਦੇ ਬਾਰੇ ਵਿੱਚ ਬਚਨ ਦੇਖੋ ਲਿਖਿਆ, ਆਪਾਂ ਪੜ੍ਹਿਆ। ਤੇ ਰਾਵਣ ਜੀਆਂ ਦੇ ਬਾਰੇ ਵਿੱਚ ਬਚਨ ਕੀ ਲਿਖਿਆ? ਉੱਥੇ ਮਹਾਰਾਜ ਨੇ ਕਿਹਾ ਮੂਰਖ ਰਾਵਣ ਕਿਆ ਲੈ ਗਿਆ। ਤੇ ਕਈ ਬੰਦੇ ਪਾਠ ਜਦੋਂ ਕਰਦੇ ਆ ਉਹ ਕਹਿੰਦੇ ਨੇ ਇੱਥੇ ਵਿਸ਼ਰਾਮ ਲਾਓ ਵੀ ਮੂਰਖ ਰਾਵਣ ਕਿਆ ਲੈ ਗਿਆ। ਕਹਿੰਦੇ ਵੀ ਇਹ ਤੇ ਬਾਣੀ ਤੇ ਪੜ੍ਹਨ ਵਾਲੇ ਨੂੰ ਕਹਿੰਦੀ ਆ ਵੀ ਮੂਰਖਾ ਤੂੰ ਐ ਸਮਝ, ਮੂਰਖਾ ਰਾਵਣ ਕੀ ਲੈ ਗਿਆ। ਨਹੀਂ ਪਿਆਰਿਓ, ਇਹ ਬਾਣੀ ਦਾ ਵਿਸ਼ਰਾਮ ਗਲਤ ਹੈ, ਗਲਤ ਹੈ। ਵਿਸ਼ਰਾਮ ਸਹੀ ਹੈ, ਮੂਰਖ ਰਾਵਣ ਕਿਆ ਲੈ ਗਿਆ। ਸਾਧ ਸੰਗਤ ਜੀ, ਰਾਵਣ ਨੂੰ ਮੂਰਖ ਕਰਕੇ ਸ਼ਬਦ ਲਿਖਿਆ ਮਹਾਰਾਜ ਨੇ ਬਾਣੀ 'ਚ। ਗੁਰਬਾਣੀ ਦੇ ਅੰਦਰ ਦੁਸ਼ਟ ਸ਼ਬਦ ਵਰਤਿਆ ਮਹਾਰਾਜ ਨੇ, ਤੇ ਵਿਸ਼ੇਸ਼ ਕਰਕੇ ਜਿਹੜਾ ਦੁਸ਼ਟ ਸ਼ਬਦ ਵਰਤਿਆ ਮਹਾਰਾਜ ਨੇ ਸੰਗਤ ਜੀ, ਉਹ ਹਰਨਾਕਸ਼ ਦੇ ਬਾਰੇ 'ਚ ਵਰਤਿਆ। ਦੁਸ਼ਟ ਹਰਨਾਕਸ਼ ਦੇ ਬਾਰੇ 'ਚ ਆਪਾਂ ਪੜ੍ਹਨੇ ਆ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰੇ। ਹਰਨਾਕਸ਼ ਨੂੰ ਦੁਸ਼ਟ ਕਿਹਾ ਮਹਾਰਾਜ ਨੇ। ਸੰਗਤ ਜੀ, ਫਿਰ ਮਹਾਰਾਜ ਨੇ ਕਿਹਾ ਮੂਰਖ ਰਾਵਣ ਕਿਆ ਲੈ ਗਿਆ। ਧਾਰਨਾ ਪੜ੍ਹਦੇ ਹੁੰਨੇ ਆ, ਗੁਰਬਾਣੀ ਦਾ ਵਚਨ ਹੈ ਇੱਕ ਲੱਖ ਪੂਤ ਸਵਾ ਲੱਖ ਨਾਤੀ। ਜਿਨ੍ਹਾਂ ਨੂੰ ਗੁਰਬਾਣੀ ਦੀ ਪੰਕਤੀ ਯਾਦ ਹੈ ਨਾਲ ਮਿਲ ਕੇ ਬੋਲਿਆ ਕਰੋ ਪਿਆਰੇ। ਅੱਧੀ ਪੰਕਤੀ ਮੈਂ ਤੁਹਾਡੇ ਲਈ ਛੱਡਦਾ। ਮਹਾਰਾਜ ਕਹਿੰਦੇ ਇੱਕ ਲੱਖ ਪੂਤ ਸਵਾ ਲੱਖ ਨਾਤੀ।
ਨਾਤੀ।
ਨਾਤੀ ਦਾ ਮਤਲਬ ਹੁੰਦਾ ਨਾਤੇ ਵਾਲਾ, ਮਤਲਬ ਰਿਸ਼ਤੇਦਾਰ। ਇੱਕ ਲੱਖ ਪੂਤ ਸਵਾ ਲੱਖ ਨਾਤੀ, ਤੇ ਰਾਵਣ ਘਰ ਦੀਆ ਨਾ ਬਾਤੀ।
ਦੀਆ
ਉਹ ਦੀਵਾ ਬੱਤੀ ਨਾ ਜਗਾਉਣ ਵਾਲਾ ਕੋਈ, ਪੁੱਤਰਾਂ ਦੀ ਫੌਜ ਵਾਲਿਆ, ਬੱਤੀ ਨਾ ਜਗਾਉਣ ਵਾਲਾ ਕੋਈ, ਪੁੱਤਰਾਂ ਦੀ ਫੌਜ ਵਾਲਿਆ।
ਦੀਵਾ ਬੱਤੀ ਨਾ ਜਗਾਉਣ ਵਾਲਾ ਕੋਈ, ਪੁੱਤਰਾਂ ਦੀ ਫੌਜ ਵਾਲਿਆ। ਬੱਤੀ ਨਾ ਜਗਾਉਣ ਵਾਲਾ ਕੋਈ, ਪੁੱਤਰਾਂ ਦੀ ਫੌਜ ਵਾਲਿਆ।
ਦੀਵਾ
ਬੱਤੀ ਨਾ ਜਗਾਉਣ ਵਾਲਾ ਕੋਈ, ਪੁੱਤਰਾਂ ਦੀ ਫੌਜ ਵਾਲਿਆ।
ਦੀਵਾ ਬੱਤੀ ਨਾ ਜਗਾਉਣ ਵਾਲਾ ਕੋਈ, ਪੁੱਤਰਾਂ ਦੀ ਫੌਜ ਵਾਲਿਆ।
ਪੁੱਤਰਾਂ ਦੀ ਜੀ ਫੌਜ ਵਾਲਿਆ, ਪੁੱਤਰਾਂ ਦੀ ਜੀ ਹਾਂ ਫੌਜ ਵਾਲਿਆ।
ਉਹ ਪੁੱਤਰਾਂ ਦੀ ਜੀ ਫੌਜ ਵਾਲਿਆ, ਪੁੱਤਰਾਂ ਦੀ ਫੌਜ ਵਾਲਿਆ।
ਪੁੱਤਰਾਂ ਦੀ ਜੀ ਫੌਜ ਵਾਲਿਆ, ਪੁੱਤਰਾਂ ਦੀ ਜੀ ਫੌਜ ਵਾਲਿਆ।
ਉਹ ਪੁੱਤਰਾਂ ਦੀ ਹਾਂ ਫੌਜ ਵਾਲਿਆ, ਪੁੱਤਰਾਂ ਦੀ ਜੀ ਫੌਜ ਵਾਲਿਆ।
ਪੁੱਤਰਾਂ ਦੀ
ਫੌਜ ਵਾਲਿਆ, ਪੁੱਤਰਾਂ ਦੀ ਜੀ ਫੌਜ ਵਾਲਿਆ।
ਪੁੱਤਰਾਂ ਦੀ ਜੀ ਫੌਜ ਵਾਲਿਆ, ਪੁੱਤਰਾਂ ਦੀ ਜੀ ਫੌਜ ਵਾਲਿਆ।
ਦੀਵਾ ਬੱਤੀ ਨਾ ਜਗਾਉਣ ਵਾਲਾ, ਹਾਂਜੀ ਬੱਤੀ ਨਾ ਜਗਾਉਣ ਵਾਲਾ ਕੋਈ,
ਪੁੱਤਰਾਂ ਦੀ ਫੌਜ ਵਾਲਿਆ।
ਦੀਵਾ ਬੱਤੀ ਨਾ ਜਗਾਉਣ ਵਾਲਾ ਕੋਈ,
ਪੁੱਤਰਾਂ ਦੀ ਫੌਜ ਵਾਲਿਆ।
ਦੀਵਾ ਬੱਤੀ
ਨਾ ਜਗਾਉਣ ਵਾਲਾ ਕੋਈ,
ਪੁੱਤਰਾਂ ਦੀ ਫੌਜ ਵਾਲਿਆ।
ਦੀਵਾ ਬੱਤੀ ਨਾ ਜਗਾਉਣ ਵਾਲਾ ਕੋਈ,
ਪੁੱਤਰਾਂ ਦੀ ਫੌਜ ਵਾਲਿਆ।
ਦੀਵਾ ਬੱਤੀ ਨਾ ਜਗਾਉਣ ਵਾਲਾ, ਬੱਤੀ ਨਾ ਜਗਾਉਣ ਵਾਲਾ ਕੋਈ,
ਪੁੱਤਰਾਂ ਦੀ ਫੌਜ ਵਾਲਿਆ।
ਦੀਵਾ ਬੱਤੀ ਨਾ ਜਗਾਉਣ ਵਾਲਾ ਕੋਈ,
ਪੁੱਤਰਾਂ ਦੀ ਫੌਜ ਵਾਲਿਆ। ਦੀਵਾ ਬੱਤੀ ਨਾ ਜਗਾਉਣ ਵਾਲਾ ਕੋਈ,
ਪੁੱਤਰਾਂ ਦੀ ਫੌਜ ਵਾਲਿਆ।
ਦੀਵਾ ਬੱਤੀ ਨਾ ਜਗਾਉਣ ਵਾਲਾ ਕੋਈ,
ਪੁੱਤਰਾਂ ਦੀ ਫੌਜ ਵਾਲਿਆ।
ਸਾਧ ਸੰਗਤ ਜੀ।